ਅਸੀਂ ਪੰਜਾਬ ਦੇ ਬਹੁਤ ਹੀ ਪੰਜਾਬ ਦੇ ਬਹੁਤ ਹੀ ਵਿਰਾਸਤੀ ਕਦਰ ਦੇ ਵਿੱਚ ਹੈ ਇੱਕ ਕਦਰ ਦੇ ਉੱਤੇ ਖੜੇ ਐ ਗਲਮੀਤ ਬਾਬਾ ਜੀ ਜਿਹੜੇ ਪੰਜਾਬੀ ਸੰਗੀਤ ਦੇ ਪੰਜਾਬੀ ਗਾਇਕੀ ਦੇ ਹਨ ਮੋਹਨ ਸਰਮਾਇਆ ਸਨ ਜਿੰਨਾਂ ਦੀ ਗਾਇਕੀ ਮੈਂ ਮੇਦੀ ਪਤਨੀ ਮੇਦੀ ਧੀ ਮੇਦੀ ਮਾਂ ਇਕੱਠੇ ਬਹਿ ਕੇ ਸੁਣ ਸਕਦੇ ਸੀਗੇ ਉਹ ਗਾਇਕੀ ਜਿਹਨੂੰ ਲੋਕ ਗਾਇਕੀ ਕਹਿੰਦੇ ਆ ਸਾਡੀਆਂ ਬੋਲੀਆਂ ਸਾਡੇ ਵਿਆਹ ਸ਼ਾਦੀਆਂ ਦੇ ਗੀਤ ਸਾਡਾ ਮੱਝਾ ਸਹਿਬਾਂ ਜੁਗਨੀ ਹੀਰਾਂ ਦਾ ਪਤਾ ਨਹੀਂ ਕਿੰਨੇ ਕਿੰਨੇ ਵਧੀਆ ਜਿਹੜੇ 바ਵਾ ਜੀ ਨੇ ਗੀਤ ਗਾਏ ਉਹਨਾਂ ਦਾ ਪੰਜਾਬੀ ਸੰਗੀਤ ਨੂੰ ਬਹੁਤ ਵੱਡੀ ਦੇਣ ਹੈ ਔਰ ਮੈਂ ਬੜੇ ਦੁਖਦ ਮਨ ਦੇ ਨਾਲ ਆਇਆ ਕਿਉਂਕਿ 3 ਦਿਨ ਪਹਿਲਾਂ ਉਹ ਵਧੀਆ ਜਿਹਾ ਸਾਡੀ ਛੋਟੀ ਭੈਣ ਨੇ ਜਿਹੜੀ ਗੁਰਮੀਤ ਬਾਬਾ ਜੀ ਦੀ ਬੇਟੀ ਨੇ ਇਹਨੇ ਪੋਸਟ ਭਾਈ ਕਿ ਮੈਂ ਬਹੁਤ ਦੁਖੀ ਹਾਂ ਤੇ ਮੇਰੇ ਕੋਲ ਕੋਈ ਆਮਦਨ ਦੀ ਸਾਧਨ ਨਹੀਂ ਹੈ ਉਹ ਮੈਂ ਇਸ ਗੱਲ ਤੋਂ ਵੀ ਦੁਖੀ ਹਾਂ ਕਿ ਆਪਾਂ ਦਾ ਕਿਹੜੀ ਮਿੱਟੀ ਦੇ ਬਣੇ ਆ ਆਪਾਂ ਨੂੰ ਪਤਾ ਕਿ ਪਰਿਵਾਰ ਦੇ ਪਿਛਲੇ 3-4 ਸਾਲਾਂ ਚ 5 ਸਾਲਾਂ ਚ ਗੁਰਬੀਤ ਬਾਬਾ ਜੀ ਆਪ ਗਏ ਉਹਨਾਂ ਦੀ ਬੇਟੀ ਲਾਚੀ ਬਾਬਾ ਬਹੁਤ ਵਧੀਆ ਗੁੰਦੀ ਸੀਗੀ ਉਹ ਵੀ ਗਏ ਤਕਪਾਲ ਬਾਬਾ ਜੀ ਸਾਡੇ ਵੱਡੇ ਭਾਈ ਸੀਗੇ ਉਹ ਵੀ ਚਲੇ ਗਏ ਐਸ ਵੇਲੇ ਗਲੋਦੀ ਦੇ ਉੱਤੇ ਆਪਣੀ ਸਿਸਟਰ ਦੀਆਂ ਬੇਟੀਆਂ ਇਹਨਾਂ ਦੇ ਆਪਣਾ ਪਰਵਾਦ ਇਹ ਕੱਲੇ ਆ ਇਹਨਾਂ ਕੋਈ ਰੋਟੀ ਦਾ ਸਰਦ ਨਹੀਂ ਹੈ ਔਰ ਇਹਨਾਂ ਦੀ ਜੱਦੀ ਮਲਕੀਅਤ ਜਿੱਥੇ ਆਪਾਂ ਖੜੇ ਆ ਇੱਕ ਘਰ ਦੇ ਨਾਲ ਇਹਨਾਂ ਦੀਆਂ ਪੰਜ ਦੁਕਾਨਾਂ ਸੱਚੀ ਮਨੂੰ ਆਪਣੇ ਆਪ ਤੇ ਸ਼ਰਮ ਆਉਂਦੀ ਹੈ ਕਿ ਆਪਾਂ ਕਿੱਦਾਂ ਦੇ ਲੋਕ ਹੈ ਕਿ ਆਪਾਂ ਐਡੇ ਵੱਡੇ ਸੰਗੀਤ ਇਹਨਾਂ ਵੱਡੀ ਗਾਇਕਾ ਦਾ ਉਹਦੀਆਂ ਦੁਕਾਨਾਂ ਜਿਹੜੀ ਉਹਨਾਂ ਦੀ ਆਮਦਨ ਦਾ ਸਾਧਨ ਸੀਗਾ ਉਹ ਕੁਝ ਮੇਰੇ ਪਰਵਾਨੇ ਬਾਅਦ ਜਿਹੜੀਆਂ ਦੱਬੀਆਂ ਨਾ ਉਹ ਕਰਾਇਆ ਹੀ ਦਿੰਦੇ ਨਾ ਉਹ ਮੋਲੀ ਲੈਂਦੇ ਆ ਉਲਟਾ ਦੇਖੋ ਇੱਕ ਧੀ ਨੂੰ ਜਿਹੜੀ 6-7 ਬੱਚਿਆਂ ਨੂੰ ਪਾ ਰਹੀ ਆ ਯਾਰ ਸਾਡੇ ਅੰਦਰ ਪਤਾ ਨਹੀਂ ਸਾਡੇ ਅੰਦਰ ਹੀ ਖਤਮ ਹੋ ਗਿਆ ਮੈਂ ਤੇ ਹਿਸਾਬ ਲਾਉਣਾ ਜਦੋਂ ਮੈਂ ਇਦਾਂ ਵੀ ਇੱਕ ਟਰਾਂਮਾ ਤੇ ਜਾਣਾ ਤੇ ਮੈਨੂੰ ਦੁੱਖ ਆਉਂਦਾ ਕਿ ਆਪਾਂ ਪੰਜਾਬੀ ਕਿੱਥੇ ਸੀ ਕਿੱਥੇ ਪਹੁੰਚ ਗਏ ਯਾਰ ਆਪਾਂ ਪੰਜਾਬੀ ਆ ਪੰਜਾਬ ਬਾਬੇ ਬੁੱਲੇ ਸ਼ਾਹ ਦੇ ਪੰਜਾਬ ਦੇ ਆਪਾਂ ਆਵਾਜ਼ ਸਾਹਿਬ ਦੇ ਹਾਸ਼ਮ ਛਾ ਦੇ ਪੰਜਾਬ ਜਿੰਨਾਂ ਨੇ ਸ੍ਰਿੰਦਰ ਕੋਰ ਪ੍ਰਕਾਸ਼ ਕੋ ਗਰਮੀਤ ਬਾਬਾ ਜਮਲਾ ਜੱਟ ਸਾਡੇ ਜ਼ੂਦ ਹੀ ਅਖਾਦਕਾਂ ਪੈਦਾ ਕੀਤੀਆਂ ਤੇ ਆਪਾਂ ਉਹਨਾਂ ਦੀਆਂ ਜਾਇਦਾਦਾਂ ਤੇ ਕਬਜ਼ਾ ਕਰਦੇ ਇਹ ਇਹ ਜਾਣ ਕੇ ਬਹੁਤ ਦੁੱਖ ਹੋਇਆ ਸੋ ਜਦੋਂ ਗਲੋਦੀ ਨੇ ਪੋਸਟ ਪਾਈ ਤੇ ਮੈਂ ਜਲੰਧਰ ਸੀਗਾ ਤੇ ਮੈਂ ਬੜਾ ਅਦਾਸ ਹੋਇਆ ਬੇਦੇ ਕੁਝ ਦੋਸਤ ਨੇ ਕੈਨੇਡਾ ਅਮਰੀਕਸ ਉਹਨਾਂ ਨੇ ਮੈਨੂੰ ਕਾਲ ਵੀ ਕੀਤੀ ਕਿ ਜਰਾ ਦੇਖੋ ਕੀ ਬੜ ਗਿਆ ਪੰਜਾਬ ਦੇ ਵਿੱਚ ਤੁਹਾਡੇ ਹੁੰਦਿਆ ਤੇ ਕਿਉਂਕਿ ਗਰਮੀਤ ਬਾਬਾ ਜੀ ਨਾਲ ਮੇਰੇ ਬਹੁਤ ਬਹੁਤ ਹੀ ਨੇੜੇ ਦੇ ਉਹ ਮੇਰੀ ਵੱਡੀ ਭੈਣ ਸੀਗੀ ਬਹੁਤ ਸਬੰਧ ਸੀਗੇ ਕਿਉਂਕਿ ਮੈਂ ਮੇਰਾ ਜਨਮ ਹਾਸ਼ਮ ਸ਼ਾਹ ਦੇ ਪਿੰਡ ਚ ਹੋਇਆ ਜਗਦੇਖਲਾਂ ਅਸੀਂ 90 ਦੇ ਵਿੱਚ ਉੱਥੇ ਸਭਿਆਚਾਰਕ ਮੇਲੇ ਸ਼ੁਰੂ ਕੀਤੇ ਔਰ ਗੁਰਬੀਤ ਬਾਬਾ ਜੀ ਉਸ ਮੇਲੇ ਦੀ ਮੋਢੀ ਸੀਗੀ ਹਰ ਮੇਲੇ ਤੇ ਜਦੋਂ ਮੇਲਾ ਲੱਗਦਾ ਇਹ ਬਾਬਾ ਜੀ ਉੱਥੇ ਜਾਂਦੇ ਸੀਗੇ ਤੇ ਮੇਰੇ ਪਰਿਵਾਰ ਦੇ ਨਾਲ ਵੀ ਮੇਰੇ ਬੱਚਿਆਂ ਦੇ ਨਾਲ ਵੀ ਭੈਣ ਜੀ ਦਾ ਬਹੁਤ ਪਿਆਰ ਸੀਗਾ ਸੋ ਮੈਂ ਇੰਨਾ ਦੁਖੀ ਹੋਇਆ ਕਿ ਜਦ ਆਪਾਂ ਪੰਜਾਬ ਦੇ ਵਿੱਚ ਇੰਨੀਆਂ ਨਜਾਇਜ਼ ਜ਼ਮੀਨਾਂ ਦੇ ਕਬਜ਼ੇ ਛੁਡਾਏ ਸਭ ਕੁਝ ਕੀਤਾ ਤੇ ਸਾਡੇ ਜਿਹੜੇ ਆਰਟਿਸਟਾਂ ਦੀਆਂ ਜਾਇਦਾਦਾਂ ਦੱਬੀਆਂ ਜਾ ਰਹੀਆਂ ਇਹ ਬਹੁਤ ਦੁੱਖ ਹੈ ਔਰ ਮੈਂ ਉਸ ਲਈ ਸਾਡੇ ਡੀਸੀ ਸਾਹਿਬ ਅਮਰ ਸਾਹਿਬ ਬਹੁਤ ਚੰਗੇ ਇਨਸਾਨ ਨੇ ਇਹਨਾਂ ਨੇ ਸਲਾਹ ਕੀਤੀ ਤੇ ਮੈਂ ਇਹਨਾਂ ਨੂੰ ਕਿਹਾ ਕਿ ਯਾਰ ਮੈਂ ਤਾਂ ਇੱਕ ਗਰੀਬ ਜਿਹਾ ਮੱਤੜ ਜਿਹਾ ਬੰਦਾ ਤੇ ਮੈਂ ਆਪਣੀ ਇੱਕ ਮਹੀਨੇ ਦੀ ਮੇਰੀ ਲੱਖ ਰੁਪਈਆ ਤਨਖਾਹ ਆ ਜੇ ਮੰਤਰੀ 1 ਲੱਖ 75000 ਰੁਪਈਆ ਬੰਦਾ ਤੇ ਮੈਂ ਕਿਹਾ ਮੈਂ ਇੱਕ ਮਹੀਨੇ ਦੀ ਤਨਖਾਹ ਜਿਹੜੀ ਆ ਉਹ ਬਲੌਦੀ ਨੂੰ ਆਪਾਂ ਦੇਖ ਕੇ ਉਹਨੇ ਤਾਂ ਮੈਨਾਂ ਨੂੰ ਵੀ ਬੇਨਤੀ ਕੀਤੀ ਕਿ ਬਾਜੀ ਤੁਸੀਂ ਵੀ ਜਿਹੜਾ 1 ਲੱਖ ਰੁਪਏ ਦਾ ਪ੍ਰਬੰਧ ਕਰੋ ਇਹਨਾਂ ਨੇ ਕੀਤਾ Z ਕਲਾਸ ਦੇ ਵਿੱਚੋਂ ਸੋ ਅੱਜ ਅਸੀਂ 2 ਲੱਖ ਦੀ ਜਿਹੜੀ ਇਹਨਾਂ ਦੀ ਮਤਕਰ ਮਾਇਆ ਇੱਕ ਮੈਂ ਤੁਹਾਡੇ ਰਾਈ ਮੀਡੀਆ ਦੇ ਦਾ ਮੈਂ ਜਿਹੜੇ ਪੰਜਾਬੀ ਕਲਾ ਪ੍ਰੇਮੀ ਨੇ ਜਿਹੜੇ ਦੁਨੀਆ ਭਰ ਵਿੱਚ ਪੰਜਾਬੀ ਪੰਜਾਬੀ ਸੰਗੀਤ ਨਾਲ ਪਿਆਰ ਕਰਦੇ ਉਨਾ ਨਵੀਂ ਬੇਨਤੀ ਕਰਨੀ ਚਾਹੁੰਦਾ ਮੈਂ ਆਪਣੇ ਜਿਹੜੇ ਗਾਇਕ ਭਰਾ ਨੇ ਸਾਡੇ ਕੋਲ ਗਰਦਾਸ ਮਾਨ ਜੀ ਨੇ ਸਾਡੇ ਕੋਲ ਹਰਸਲ ਏਜੰਸੀ ਜੀ ਨੇ ਹਕਮਤਨ ਮਾਨ ਜੀ ਨੇ ਬਾਸ ਭਰਾ ਨੇ ਅੱਜ ਦੇ ਯੁੱਗ ਵਿੱਚ ਸਾਡਾ ਛੋਟਾ ਵੀਰ ਦਲਜੀਤ ਦਸਾਂ ਜਸ ਵੇਲੇ ਬੜਾ ਵੱਡਾ ਸਾਡਾ ਆਰਟਿਸਟ ਹੈ ਔਰ ਬਾਵੇ ਹੁਣੀ ਦਨਜੀਤ ਔਰ ਨਵੇਂ ਮੁੰਡੇ ਬਹੁਤ ਬੜੀਆਂ ਫੀਸਾਂ ਲੈਂਦੇ ਆ ਇਹ ਉਹ ਆਰਟਿਸਟੀ ਕੇ ਵਿਚਾਰੇ ਜਿਹੜੇ 10000 ਤੇ ਪ੍ਰੋਗਰਾਮ ਲਾਉਂਦੇ ਸੀ 15000 ਤੇ 20000 ਤੇ ਇਹ ਇੱਕ ਤੇ ਪੁਰਾਣੇ ਸਿੰਗਰ ਜਿੱਦਾਂ ਮੁਹੰਮਦ ਸਦੀਕ ਜੀ ਇਹ ਪੁਰਾਣੇ ਲੋਕ ਸੀਗੇ ਸੋ ਮੇਰੀ ਉਹਨਾਂ ਨੂੰ ਵੀ ਬੇਨਤੀ ਆ ਕਿ ਯਾਰ ਇਦਾਂ ਦਾ ਕੁਝ ਮਤਲਬ ਤੁਹਾਨੂੰ ਕਰਨਾ ਚਾਹੀਦਾ ਇਦਾਂ ਦਾ ਕੋਈ ਫਰੰਟ ਬਣਾਉਣਾ ਚਾਹੀਦਾ ਕਿ ਜਿਹੜੇ ਪੁਰਾਣੇ ਸਾਡੇ ਸਿੰਗਰ ਹੈ ਜਾਂ ਨਵਾਂ ਵੀ ਸਿੰਗਰ ਕੋਈ ਅੱਜ ਜਦ ਤੀਦੋ ਚਲਿਆ ਜਾਂਦਾ ਤੋ ਉਹਦਾ ਪਰਵਾਹ ਉਹਦੇ ਬੱਚੇ ਪਿੱਛੋਂ ੱੱਕਾ ਨਾ ਕੋਣ ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਸੋ ਮੈਂ ਅੱਜ ਖੁਦ ਆਪਣਾ ਮਤਲਬ ਜਿਹੜਾ ਚੈੱਕ ਲੈ ਕੇ ਆਪਣੀ ਭੈਣ ਨੂੰ ਦੇਣ ਆਇਆ ਉਹ ਨਾਲ ਤਹਾਡੇ ਹੱਥ ਜੋੜ ਕੇ ਮੈਂ ਉਹਨਾਂ ਦੁਕਾਨਦਾਰਾਂ ਨੂੰ ਆਹ ਦੇਖੋ ਮੇਰੇ ਹੱਥ ਦੇਖਿਓ ਹੱਥ ਜੋੜ ਕੇ ਮੈਂ ਉਹਨਾਂ ਨੂੰ ਬੇਨਤੀ ਕਰਦੇ ਚਾਹੁੰਦਾ ਅਪੀਲ ਕਰਦੇ ਚਾਹੁੰਦਾ ਯਾਰ ਤੱਤ ਕਰੋ ਤੁਹਾਡੇ ਵੀ ਘਰਾਂ 'ਚ ਸਾਡੇ ਵੀ ਘਰਾਂ ਦੇ ਵਿੱਚ ਕੱਲ ਨੂੰ ਜੰਮਣਾ ਮਰਨਾ ਇੱਕੋ ਜਿਹਾ ਹੀ ਆ ਤੁਹਾਡੇ ਘਰਾਂ 'ਚ ਤੁਸੀਂ ਐਡੇ ਵੱਡੇ ਆਰਟਿਸਟ ਦੀਆਂ ਦੁਕਾਨਾਂ ਮੱਲ ਕੇ ਬੈਠੇ ਹੋ ਤੁਹਾਨੂੰ ਆਪਣੇ ਆਪ 'ਚ ਜਿਹੜੀ ਉਹ ਉਹ ਸੋਚਣਾ ਚਾਹੀਦਾ ਕਿ ਤੁਸੀਂ ਕਿਹੜੇ ਰਾਏ ਪਏ ਕੀ ਆਪਣੇ ਬੱਚਿਆਂ ਨੂੰ ਕਰਕੇ ਕਮਾ ਕੇ ਖਾਓਗੇ ਤੁਹਾਡੇ ਬੱਚਿਆਂ ਨੂੰ ਕੀ ਦੱਸੋਗੇ ਤੁਸੀਂ ਕਿ ਅਸੀਂ ਗਦਵੀਤ ਬਾਬਾ ਦੀਆਂ ਦੁਕਾਨਾਂ ਮੱਲ ਕੇ ਰੋਟੀ ਕਮਾ ਕੇ ਉੱਥੋਂ ਤੁਹਾਨੂੰ ਖੋਣਦੇ ਆ ਕੀ ਦੱਸੋਗੇ ਆਪਣੇ ਬੱਚਿਆਂ ਨੂੰ ਅੱਜ ਤੇ ਆਪਣੇ ਬੱਚਿਆਂ ਨੂੰ ਗਦਵੀਤ ਬਾਬਾ ਦੇ ਸੁਰਿੰਦਰ ਕੋਰ ਦੇ ਪ੍ਰਕਾਸ਼ ਕੋਰ ਦੇ ਗੀਤ ਸੁਣਾਉਂਦੇ ਆ ਕਿ ਇਹ ਇਹ ਸਾਡਾ ਪੁਰਾਣਾ ਸੰਗੀਤ ਹੈ ਸਾਡੀ ਲੋਕ ਗਾਇਕੀ ਆ ਤੇ ਤੁਸੀਂ ਕੀ ਆਪਣੇ ਬੱਚਿਆਂ ਨੂੰ ਦੱਸਦੇ ਹੋਗੇ ਕਿ ਅਸੀਂ ਗਦਵੀਤ ਬਾਬਾ ਦੀਆਂ ਦੁਕਾਨਾਂ ਦੱਬ ਕੇ ਉਹਦੇ ਚ ਰੋਟੀ ਉੱਜੀ ਚਲਾ ਕੇ ਆਪਣੇ ਬੱਚਿਆਂ ਨੂੰ ਖੋਣੇ ਮੇਰੀ ਉਹਨਾਂ ਨੂੰ ਬੇਇਨਤੀ ਆ ਮੈਂ ਡੀਸੀਪੀ ਸਾਹਿਬ ਆਲਮ ਸਾਹਿਬ ਨੂੰ ਨਾਲ ਲੈ ਕੇ ਆਇਆ ਇਹਨਾਂ ਨੂੰ ਮੈਂ ਕਹਿ ਕਿ ਤੁਸੀਂ ਇਹਦਾ ਕਾਨੂੰਨੀ ਪਰਕੇਦਾ ਜਿਹੜੀ ਆ ਉਹ ਦੇਖੋ ਅਸੀਂ ਕਾਨੂੰਨੀ ਤੌਰ ਤੇ ਸਦਾ ਮੈਂ ਕਹਿਣਾ ਚਾਹੁੰਦਾ ਕਿ ਕਾਨੂੰਨੀ ਤੌਰ ਤੇ ਸਦਾਤ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਮਾਨ ਸਾਹਿਬ ਖੁਦ ਇਸ ਪਿੰਡਾਰਾ ਨਾਲ ਬੜਾ ਪਿਆਰ ਕਰਦੇ ਮੇਰੇ ਨਾਲ ਉਹ ਦੋ ਵਾਰ ਆਏ ਸੀ ਮਿਨਿਸਟਰ ਬਣ ਤੋਂ ਪਹਿਲਾਂ ਇੱਥੇ ਬਹੁਤ ਪਿਆਰ ਸੀਗਾ ਉਹਨਾਂ ਦਾ ਗਰਮੀਤ ਬਾਵਾ ਜੀ ਮਾਨ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਗਲੌਰੀ ਨੂੰ ਜੇ ਕਿਤੇ ਵਧੀਆ ਜਗ੍ਹਾ ਤੇ ਕੋਈ ਸਰਕਾਰੀ ਜੋਬ ਵਗੈਰਾ ਮਿਲਦੀ ਹੋਵੇ ਉਹ ਵੀ ਕਰਾਂਗੇ ਪਰ ਸਤ ਮੈਂ ਮੈਂ ਤੁਹਾਡੇ ਥੋਂ ਇਹ ਕਹਿਣਾ ਚਾਹੁੰਦਾ ਮੈਂ ਉਹ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਕਿਸੇ ਵੀ ਹਾਲਤ ਦੇ ਵਿੱਚ ਸਰ ਕਿਸੇ ਵੀ ਹਾਲਤ ਦੇ ਵਿੱਚ ਗਦਮੀਤ ਬਾਬਾ ਜੀ ਦੀ ਪ੍ਰਾਪਰਟੀ ਦੇ ਕਿਸ ਨੂੰ ਕਬਜ਼ਾ ਨਿਕਾਲ ਦੇਗੇ ਭਾਵੇਂ ਜੋ ਮਰਜ਼ੀ ਹੋਵੇ ਠੀਕ ਉਹ ਦਸੀ ਕਾਨੂੰਨੀ ਤੌਰ ਤੇ ਅੱਜ ਤਾਂ ਇਸੇ ਹੱਥ ਜੋੜਦੇ ਆ ਅਸੀਂ ਕਾਨੂੰਨੀ ਪ੍ਰਕਿਰਿਆ ਜਿਹੜੀ ਅਪੀਲ ਕਰਦੇ ਉਹਨਾਂ ਨੂੰ ਤਸ ਕਰੋ ਤਸ ਨਾ ਦੀ ਕੋਈ ਚੀਜ਼ ਆ ਗਈ ਤੁਸੀਂ ਸਦੇ ਮੰਦਿਰਾਂ 'ਚ ਜਾਂਦੇ ਹੋ ਗੁਰਦਆਰਿਆਂ 'ਚ ਜਾਂਦੇ ਹੋ ਯਾਰ ਪਾਠ ਪੂਜਾ ਕਰਦੇ ਹੋ ਤੁਸੀਂ ਕੋਈ ਤਸ ਕਰੋ ਇਸ ਪਰਿਵਾਰ ਦੇ ਉੱਤੇ ਬੱਚਿਆਂ ਤੇ ਤਸ ਕਰੋ ਉਹਨਾਂ ਦੇ ਦੋ ਤੀਆਂ ਦੋ ਤੀਆਂ ਤੇ ਤਸ ਕਰੋ ਤੁਸੀਂ ਉਹ ਬਚਾਦੇ ਰੋਟੀ ਤੋਂ ਭੁੱਖੇ ਤੇ ਆਪਾਂ ਉਹਨਾਂ ਦੀ ਜਾਇਦਾਦ ਮਾਲ ਕੇ ਬੈਠੇ ਹਾਂ ਸੋ ਮੇਰੀ ਉਹਨਾਂ ਨੂੰ ਬੇਨਤੀ ਆ ਕਿ ਸਰਕਾਰ ਕਾਨੂੰਨੀ ਤੌਰ ਤੇ ਹਰ ਤਰ੍ਹਾਂ ਦੀ ਪੈਦਾਵਾਈ ਕਰੂਗੀ ਜਿਹਦੇ ਨਾਲ ਜਿਹੜਾ ਇਹ ਦੁਕਾਨਾਂ ਦੇ ਉੱਤੇ ਨਜਾਇਜ਼ ਕਬਜ਼ਾ ਜਦੋਂ ਛਡਾਇਆ ਜਾ ਸਕੇ ਔਰ ਅਸੀਂ ਗਲੋਰੀ ਦੇ ਨਾਲ ਖੜੇ ਹਾਂ ਮੈਂ ਦੁਨੀਆ ਪਾਦ ਵਿੱਚ ਵਸਦੇ ਐਨਆਰਆਈ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਜੇ ਤੁਸੀਂ ਵੀ ਗਲੋਰੀ ਦੀ ਜੋ ਜੋ ਮਦਦ ਕਰ ਸਕਦੇ ਹੋ ਜਰੂਰ ਕਰੋ ਸਾਡਾ ਇਹ ਪਤਵਾਦ ਹੈ ਇਸ ਪਤਵਾਦ ਨੂੰ ਭੁੱਖੇ ਦੀ ਮੰਨ ਦੇਣਾ ਆਪਾਂ ਇਹਨਾਂ ਦੀਆਂ ਬੱਚੀਆਂ ਨੂੰ ਪੜਾਉਣਾ ਇਹ ਆਪ ਵੀ ਗਾਉਂਦੀ ਆ ਬਹੁਤ ਵਧੀਆ ਇਹ ਵਧੀਆ ਆਪ ਪਕਾ ਲਈਦੀ ਅੱਛਾ ਗਾਉਂਦੀ ਆ ਤੇ ਅੱਜਕੱਲ ਚਲੋ ਗਾਇਕੀ ਦਾ ਥੋੜਾ ਸੂਬ ਚੇਂਜ ਹੋਇਆ ਤੇ ਮਾਰਕੀਟ ਦੇ ਵਿੱਚ ਹੋਰ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਚੱਲਦੀ ਹੈ ਉਸ ਲੈਵਲ ਦੇ ਨਹੀਂ ਆਰਟਿਸਟ ਪਰ ਇਹ ਲੋਕ ਗਾਇਕੀ ਜੜੀ ਉਹਦੇ ਮਦਈ ਹੈ ਸੋ ਇਹ ਇਹ ਜਿਹੜਾ ਕਹਾੜਾ ਲੋਕ ਗਾਇਕੀ ਦਾ ਇੱਕ ਕਹਾੜਾ ਆ ਤੁਸੀਂ ਦੇਖਿਆ ਕਿ ਕਿੱਡੇ ਵੱਡੇ ਮਾਨ ਸਨਮਾਨ ਲੱਗੇ ਬਾਵਾਜੀ ਦੇ ਸੋ ਮੈਂ ਤੁਹਾਡੇ ਥਰੂ ਦੁਕਾਨਦਾਰਾਂ ਨੂੰ ਬੇਨਤੀ ਕਰਦું ਭਾਈ ਅਪੀਲ ਜੇ ਤੁਸੀਂ ਆਪਣੇ ਆਪ ਹੀ ਜਾਂ ਤੇ ਕਰਾਇਆ ਸੈੱਟ ਕਰ ਲੋ ਤੇ ਜਾਂ ਦੁਕਾਨਾਂ ਜਿਹੜੀਆਂ ਉਹ ਤੁਹਾਨੂੰ ਖਾਲੀ ਕਦਰ ਨਹੀਂ ਚਾਹੀਦੀ ਮੈਂ ਉਹਨਾਂ ਨੂੰ ਅਪੀਲ ਹੀ ਕਰਨ ਆਇਆ ਅੱਜ ਤੇ ਫਿਰ ਅਸੀਂ ਆਪਣੇ ਸਰਕਾਰ ਦੀ ਤੌਰ ਤੇ ਕਦੂਨੀ ਤੌਰ ਤੇ ਆਪਾਂ ਸਾਰੇ ਪੱਖ ਬਾਚ ਕੇ ਤੇ ਮਤਲਬ ਸਰਕਾਰ ਕਦਾਂਗੇ ਕਿਸੇ ਨੂੰ ਵੀ ਕਿਸੇ ਵੀ ਆਰਟਿਸਟ ਦੀ ਪੰਜਾਬ ਦੇ ਵਿੱਚ ਕੋਈ ਵੀ ਆਰਟਿਸਟ ਜਿਹੜਾ ਪਿੱਛੇ ਅੱਜ ਤੋਂ ਥੋੜਾ ਸਾਲ ਡੇਟਸ ਤੋਂ ਪਹਿਲਾਂ ਤੁਹਾਨੂੰ ਪਤਾ ਨਾਟਕਕਾਰ ਸਰਦਾਰ ਗਸ਼ੰਤ ਸਿੰਘ ਉਹਨਾਂ ਦਾ ਘਰ ਤੋੜਦੇ ਲੱਗੇ ਸੀਗੇ ਉਦੋਂ ਮੈਂ ਡੀਸੀ ਸਾਹਿਬ ਨੂੰ ਕਹਿ ਕੇ ਪਹਿਲੇ ਡੀਸੀ ਸੀਗੇ ਉਦੋਂ ਉਹਨਾਂ ਨੂੰ ਮੈਂ ਕਹਿ ਕੇ ਉਹ ਕੱਲ ਜਿਹੜਾ ਸਰਦਾਰ ਗਗਨ ਸਿੰਘ ਜੀ ਦਾ ਬਚਾਇਆ ਕਿ ਐਡੇ ਵੱਡੇ ਨਾਟਕ ਕਰਦਾ ਯਾਰ ਘਰ ਤੁਸੀਂ ਤੋੜ ਦੇਣ ਲੱਗੇ ਹੋ ਸੋ ਅਸੀਂ ਕਿਸੇ ਆਰਟਿਸਟ ਦਾ ਕੋਈ ਪ੍ਰੋਪਰਟੀ ਜੜੀ ਉਹ ਖਰਾਬ ਨਹੀਂ ਹੋ ਦਵਾਂਗੇ ਇਸ ਲਈ ਮੈਂ ਤੁਹਾਡੇ ਸਾਹਮਣੇ ਕਹਿਣਾ ਆਪਣੀ ਭੈਣ ਨੂੰ ਵੀ ਤੂੰ ਤੱਕੜਿਓ ਸਾਡੇ ਨਾਲ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਨੇ ਸਰਕਾਰ ਨਾਲ ਆ ਅਸੀਂ ਜਾਤੀ ਤੌਰ ਤੇ ਨਾਲ ਆ ਅਸੀਂ ਇਸ ਪਰਿਵਾਰ ਦੇ ਨਾਲ ਚਟਾਨ ਦੀ ਤਰ੍ਹਾਂ ਖੜੇ ਆ ਮੈਂ ਬੜੀ ਧੰਨਵਾਦੀ ਹਾਂ ਜੀ ਮੇਰੀ ਗੁਹਾਰ ਜਿਹੜੀ ਮੈਂ ਲਗਾਈ ਸੀ ਸੁਣੀ ਗਈ ਮੈਨੂੰ ਨਹੀਂ ਸੀ ਪਤਾ ਕਿ ਇੰਨਾ ਜੇਤੀ ਰਿਐਕਸ਼ਨ ਹੋਏਗਾ ਇਸ ਚੀਜ਼ ਦੇ ਪਰ ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ ਉਹਨਾਂ ਦੇ ਕਿ ਉਹਨਾਂ ਨੇ ਆ ਕੇ ਮੇਰੀ ਮੈਂ ਵਿੱਤੀ ਮਦਦ ਮਤਲਬ ਮੈਂ ਪੈਸਾ ਨਹੀਂ ਚਾਹੀਆ ਭਾਜੀ ਮੈਂ ਚਾਹੀ ਮੈਨੂੰ ਕੰਮ ਦਿੱਤਾ ਜਾਵੇ ਤਾਂ ਕਿ ਮੈਂ ਖੁਦ ਕੰਮ ਕਰਕੇ ਮੈਂ ਆਪਣੇ ਬੱਚੇ ਬੱਚਿਆਂ ਨੂੰ ਪਾਲ ਸਕਾਂ ਜਿਹੜੀ ਜ਼ਿੰਮੇਵਾਰੀਆਂ ਮੇਰੇ ਤੇ ਪੈ ਗਈਆਂ ਨੇ ਮਮੀ ਪਾਪਾ ਦੇ ਜਾਣ ਤੋਂ ਬਾਅਦ ਮੈਂ ਉਹਨਾਂ ਨੂੰ ਪਾਲ ਸਕਾਂ ਉਹਨਾਂ ਨੇ ਪਰ ਬੜਾ ਉਹਨਾਂ ਦਾ ਵੱਡਾ ਦਿਲ ਹੈ ਕਿ ਉਹਨਾਂ ਨੇ ਆਪਣੀ ਤਨਖਾਹ ਮੇਰੀ ਝੋਲੀ ਪਾ ਦਿੱਤੀ ਤੇ ਪਰ ਫਿਰ ਵੀ ਮੇਰੀ ਇਹੋ ਹੀ ਅਰਜ਼ੇ ਹੈ ਸਾਰੇ ਪੰਜਾਬੀਆਂ ਨੂੰ ਪੰਜਾਬ ਨੂੰ ਤੇ ਬਾਹਰ ਰਹਿੰਦੇ ਲੋਕਾਂ ਨੂੰ ਕਿ ਮੈਨੂੰ ਕੰਮ ਦਿੱਤਾ ਜਾਵੇ ਜਿਹੜੀ ਕਿ ਮੰਮੀ ਨੇ ਲੋਕ ਗਾਇਕੀ ਸ਼ੁਰੂ ਕੀਤੀ ਸੀ ਇਸ ਮੈਂ ਉਸ ਗਾਇਕੀ ਨੂੰ ਅੱਗੇ ਵਧਾਉਣ ਦੇ ਵਿੱਚ ਕਮਰ ਕੱਸੇ ਹੋਏ ਨੇ ਇਹ ਲੱਚਰ ਗਾਇਕੀ ਨਹੀਂ ਕਰਨੀ ਪੰਜਾਬੀ ਫੋਕ ਨੂੰ ਹੀ ਅੱਗੇ ਲੈ ਕੇ ਆਉਣਾ ਵਾ ਤਾਂ ਕਿ ਸਾਡਾ ਸੱਭਿਆਚਾਰ ਜਿਹੜਾ ਰੁਲ ਗਿਆ ਵਾ ਉਹ ਮੜਾ ਮੋਟਾ ਬਚ ਜਾਵੇ ਮੈਂ ਇਸ ਕਰਕੇ ਮੈਂ ਲੋਕਾਂ ਨੂੰ ਇਹੋ ਗੁਹਾਰ ਲਾਉਣਾ ਚਾਹੁੰਦੀ ਆ ਕਿ ਤੁਸੀਂ ਮੈਨੂੰ ਕੰਮ ਦਿਓ ਉਸ ਕੰਮ ਦੇ ਉੱਤੇ ਹੀ ਮੈਂ ਆਪਣੇ ਬੱਚਿਆਂ ਦੀ ਪਾਲਣ ਪੋਸ਼ਣ ਕਰਨਾ ਚਾਹੁੰਦੀ ਆ ਤੁਹਾਡੀ ਜਿਹੜੀ ਪ੍ਰੋਪਰਟੀ ਤੁਹਾਡੇ ਤੇ ਚੱਲੇ ਬਾ ਦੁਕਾਨਾ ਦਾ ਉਹ ਵੀ ਮਨੀ ਕੁਲਵਾਲ ਸਾਹਿਬ ਕਹਿੰਦੇ ਕਿ ਕੰਨੀ ਤੌਰ ਤੇ ਤੁਹਾਡੀ ਪੂਰੀ ਬਦਲ ਕੀਤੀ ਜਾਏ ਬਿਲਕੁਲ ਜੀ ਮੈਨੂੰ ਹੁਣ ਪੂਰੀ ਉਮੀਦ ਹੈ ਜਿਹੜੇ ਇੰਨੇ ਸਾਲਾਂ ਤੋਂ ਹੈ ਡਿਸਪਿਊਟ ਹੈ ਕਿ ਉਹ ਦੁਕਾਨਾ ਨਹੀਂ ਛੱਡ ਰਹੇ ਦੁਕਾਨਾ ਕੈਪਚਰ ਕਰਕੇ ਬੈਠੇ ਨੇ ਹੁਣ ਧਾਰੀਵਾਲ ਸਾਹਿਬ ਨੇ ਪੂਰੀ ਉਮੀਦ ਦਿੱਤੀ ਹੈ ਜੀ ਮੈਂ ਹੁਣ ਥੋੜੀ ਕਹਿੰਦੇ ਨਾਲ ਸਾਚਾ ਸਾਰਾ ਹੋਣਾ ਕਿ ਹੁਣ ਮੈਨੂੰ ਥੋੜੀ ਉਮੀਦ ਲੱਗ ਰਹੀ ਹੈ ਕਿ ਕੋਈ ਕੁਝ ਹੋਏਗਾ ਦੱਸਣਾ ਕਰੇਗੇ ਕਿੰਨੇ ਪਰਿਵਾਰ ਦੀ ਜ਼ਿੰਮੇਵਾਰੀ ਹੈ ਆਪਣੇ ਤੇ ਸਾਰੇ ਜੀ ਮੇਰੀ ਸਥਿਤੀ ਨੇ ਪੈਣਾ ਸੀ ਸੀ ਇੱਕ ਦੀ ਡੈਥ ਹੋ ਗਈ ਆ ਤੇ ਤਿੰਨਾਂ ਦੇ ਹੁਣ ਮੇਰੇ ਵੀ ਇਨਕਲੂਡਿੰਗ ਸਭ ਦੇ ਬੱਚੇ ਮੇਰੇ ਕੋਲ ਹੀ ਨੇ ਸਭ ਨੂੰ ਮੈਂ ਦੇਖ ਰਹੀ ਆ